ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਹਾਲਾਤ ਦਿਨੋ-ਦਿਨ ਗੰਭੀਰ ਹੁੰਦੇ ਜਾ ਰਹੇ ਨੇ। ਤਾਜ਼ਾ ਰਿਪੋਰਟਾਂ ਦੇ ਮੁਤਾਬਕ ਇਸ ਸਮੇਂ Canada ਵਿੱਚ ਚਾਲੀ ਲੱਖ ਤੋਂ ਵੱਧ Temporary Residents ਐਸੇ ਨੇ ਜਿਨ੍ਹਾਂ ਦੇ ਵੀਜ਼ੇ ਜਾਂ ਵਰਕ ਪਰਮਿਟ ਖਤਮ ਹੋਣ ਦੇ ਕਗਾਰ ਉੱਤੇ ਨੇ। ਇੱਕ ਪਾਸੇ ਸਰਕਾਰ ਦੇ ਵੱਲੋਂ ਲਗਭਗ ਇੱਕ ਲੱਖ ਸਤੱਤਰ ਹਜ਼ਾਰ ਲੋਕਾਂ ਨੂੰ ਪਰਮਾਨੈਂਟ ਰਿਹਾਇਸ਼ ਯਾਨੀ ਕਿ ਪੀਆਰ ਮਿਲੀ ਹੈ, ਦੂਜੇ ਪਾਸੇ ਹਜ਼ਾਰਾਂ ਪੰਜਾਬੀ ਅਜਿਹੇ ਵੀ ਹਨ ਜੋ ਅੱਜ ਰੋਟੀ ਤੱਕ ਲਈ ਮੁਹਤਾਜ ਹੋ ਚੁੱਕੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਨੇ ਅਤੇ ਜੋ ਕਾਨੂੰਨੀ ਤੌਰ ਉੱਤੇ ਕੰਮ ਨਹੀਂ ਕਰ ਸਕਦੇ। ਟੋਰਾਂਟੋ ਦੇ ਵਿੱਚ ਰਹਿਣ ਵਾਲਾ ਅਰਸ਼ਦੀਪ ਵੀ ਇਹਨਾਂ ਦੇ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਅਰਸ਼ਦੀਪ ਦੱਸਦਾ ਹੈ ਕਿ ਮਹਿੰਗੇ ਸ਼ਹਿਰ ਦੇ ਵਿੱਚ ਕਿਰਾਇਆ, ਖਾਣ ਪੀਣ ਅਤੇ ਹੋਰ ਖਰਚੇ ਝੱਲਣੇ ਉਸ ਲਈ ਮੁਸ਼ਕਲ ਹੋ ਚੁੱਕੇ ਨੇ। ਉਸ ਦਾ ਕਹਿਣਾ ਹੈ ਕਿ ਉਸ ਦੀ ਅਰਜ਼ੀ ਨੂੰ ਫਰਾਡ ਦੇ ਦੋਸ਼ਾਂ ਹੇਠ ਰੱਦ ਕਰ ਦਿੱਤਾ ਗਿਆ ਹੈ। ਹਾਲਾਂਕਿ ਉਹ ਦਾਅਵਾ ਕਰਦਾ ਹੈ ਕਿ ਉਸਨੇ ਕੋਈ ਗਲਤ ਕੰਮ ਨਹੀਂ ਕੀਤਾ। ਅਰਸ਼ਦੀਪ ਕਹਿੰਦਾ ਹੈ, ਜੇ ਸਰਕਾਰ ਸਾਬਤ ਕਰ ਦੇਵੇ ਕਿ ਮੈਂ ਗਲਤ ਹਾਂ ਤਾਂ ਮੈਂ ਤੁਰੰਤ Canada ਛੱਡਣ ਦੇ ਲਈ ਤਿਆਰ ਹਾਂ, ਪਰ ਮੇਰੇ ਦਸਤਾਵੇਜ਼ਾਂ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਦੇ ਤਹਿਤ ਰੱਦ ਹੋਏ ਉਮੀਦਵਾਰ ਅਮਰਿੰਦਰ ਦੇ ਹਾਲਾਤ ਵੀ ਚਿੰਤਾਜਨਕ ਬਣੇ ਹੋਏ ਨੇ। ਉਸ ਦਾ ਵਰਕ ਪਰਮਿਟ ਜਲਦ ਹੀ ਖਤਮ ਹੋਣ ਵਾਲਾ ਹੈ ਅਤੇ ਭਵਿੱਖ ਅੰਧਕਾਰ ਦੇ ਵਿੱਚ ਦਿਸ ਰਿਹਾ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਜੇ ਕੋਈ ਵਿਅਕਤੀ Canada ਵਿੱਚ ਪੱਕੇ ਤੌਰ ਤੇ ਵਸਣਾ ਚਾਹੁੰਦਾ ਹੈ ਤਾਂ ਇਮੀਗ੍ਰੇਸ਼ਨ ਸਟੇਟਸ ਨੂੰ ਕਾਇਮ ਰੱਖਣਾ ਸਭ ਤੋਂ ਜ਼ਰੂਰੀ ਹੈ। ਛੋਟੀ ਜਿਹੀ ਲਾਪਰਵਾਹੀ ਵੀ ਵੱਡੀ ਮੁਸੀਬਤ ਬਣ ਸਕਦੀ ਹੈ। ਹਾਲਾਤ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਸਿਰਫ ਦੋ ਹਜ਼ਾਰ ਚਾਰ ਸੌ ਪਚਾਸੀ ਸਟੱਡੀ ਵੀਜ਼ੇ ਜਾਰੀ ਹੋਏ, ਜਦਕਿ ਸਿਰਫ ਦੋ ਸਾਲਾਂ ਪਹਿਲਾਂ ਹੀ ਇਹ ਗਿਣਤੀ ਨੱਬੇ ਹਜ਼ਾਰ ਤੋਂ ਵੱਧ ਸੀ। ਇਮੀਗ੍ਰੇਸ਼ਨ ਵਕੀਲਾਂ ਦੇ ਦਫ਼ਤਰਾਂ ਦੇ ਵਿੱਚ ਹੁਣ ਪਹਿਲਾਂ ਵਰਗੀ ਭੀੜ ਵੀ ਨਹੀਂ ਰਹੀ ਅਤੇ Canada ਵਿੱਚ ਪੜ੍ਹਾਈ ਕਰਨ ਦੇ ਚਾਹਵਾਨ ਵਿਦਿਆਰਥੀਆਂ ਦੀ ਗਿਣਤੀ ਲਗਭਗ ਅੱਧੀ ਰਹਿ ਗਈ ਹੈ। ਸਰਕਾਰੀ ਅੰਕੜੇ ਦੇ ਮੁਤਾਬਕ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਲੱਖ ਅਠਾਨਵੇਂ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ Canada ਵਿੱਚ ਮੌਜੂਦ ਸਨ, ਜਦਕਿ ਪਿਛਲੇ ਸਾਲ ਇਹ ਗਿਣਤੀ ਘਟ ਕੇ ਚਾਰ ਲੱਖ ਚੁਹੱਤਰ ਹਜ਼ਾਰ ਰਹਿ ਗਈ, ਅਰਥਾਤ ਲਗਭਗ ਸਵਾ ਲੱਖ ਵਿਦਿਆਰਥੀਆਂ ਦੀ ਕਮੀ ਦਰਜ ਕੀਤੀ ਗਈ ਹੈ। ਹਾਲਾਂਕਿ ਦੂਜੇ ਪਾਸੇ ਵਰਕ ਪਰਮਿਟ ਹੋਲਡਰਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੌਦਾਂ ਲੱਖ ਇਕਾਹਠ ਹਜ਼ਾਰ ਲੋਕ ਪਰਮਿਟ ਉੱਤੇ ਸਨ, ਜੋ ਪਿਛਲੇ ਸਾਲ ਵੱਧ ਕੇ ਚੌਦਾਂ ਲੱਖ ਇਕਾਨਵੇਂ ਹਜ਼ਾਰ ਹੋ ਗਏ। ਮਾਹਿਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ Canada ਦੀ ਇਮੀਗ੍ਰੇਸ਼ਨ ਨੀਤੀ ਹੋਰ ਵੀ ਸਖਤ ਹੋ ਸਕਦੀ ਹੈ ਅਤੇ ਵਿਦਿਆਰਥੀਆਂ ਤੇ ਵਰਕਰਾਂ ਨੂੰ ਹੋਰ ਕਦਮ ਸੋਚ ਸਮਝ ਕੇ ਚੁੱਕਣ ਦੀ ਲੋੜ ਹੈ। Canada ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਹਾਲਾਤ ਦਿਨੋ-ਦਿਨ ਗੰਭੀਰ ਹੁੰਦੇ ਜਾ ਰਹੇ ਨੇ। ਤਾਜ਼ਾ ਰਿਪੋਰਟਾਂ ਦੇ ਮੁਤਾਬਕ ਇਸ ਸਮੇਂ Canada ਵਿੱਚ ਚਾਲੀ ਲੱਖ ਤੋਂ ਵੱਧ Temporary Residents ਐਸੇ ਨੇ ਜਿਨ੍ਹਾਂ ਦੇ ਵੀਜ਼ੇ ਜਾਂ ਵਰਕ ਪਰਮਿਟ ਖਤਮ ਹੋਣ ਦੇ ਕਗਾਰ ਉੱਤੇ ਨੇ। ਇੱਕ ਪਾਸੇ ਸਰਕਾਰ ਦੇ ਵੱਲੋਂ ਲਗਭਗ ਇੱਕ ਲੱਖ ਸਤੱਤਰ ਹਜ਼ਾਰ ਲੋਕਾਂ ਨੂੰ ਪਰਮਾਨੈਂਟ ਰਿਹਾਇਸ਼ ਯਾਨੀ ਕਿ ਪੀਆਰ ਮਿਲੀ ਹੈ, ਦੂਜੇ ਪਾਸੇ ਹਜ਼ਾਰਾਂ ਪੰਜਾਬੀ ਅਜਿਹੇ ਵੀ ਹਨ ਜੋ ਅੱਜ ਰੋਟੀ ਤੱਕ ਲਈ ਮੁਹਤਾਜ ਹੋ ਚੁੱਕੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਨੇ ਅਤੇ ਜੋ ਕਾਨੂੰਨੀ ਤੌਰ ਉੱਤੇ ਕੰਮ ਨਹੀਂ ਕਰ ਸਕਦੇ। ਟੋਰਾਂਟੋ ਦੇ ਵਿੱਚ ਰਹਿਣ ਵਾਲਾ ਅਰਸ਼ਦੀਪ ਵੀ ਇਹਨਾਂ ਦੇ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਅਰਸ਼ਦੀਪ ਦੱਸਦਾ ਹੈ ਕਿ ਮਹਿੰਗੇ ਸ਼ਹਿਰ ਦੇ ਵਿੱਚ ਕਿਰਾਇਆ, ਖਾਣ ਪੀਣ ਅਤੇ ਹੋਰ ਖਰਚੇ ਝੱਲਣੇ ਉਸ ਲਈ ਮੁਸ਼ਕਲ ਹੋ ਚੁੱਕੇ ਨੇ। ਉਸ ਦਾ ਕਹਿਣਾ ਹੈ ਕਿ ਉਸ ਦੀ ਅਰਜ਼ੀ ਨੂੰ ਫਰਾਡ ਦੇ ਦੋਸ਼ਾਂ ਹੇਠ ਰੱਦ ਕਰ ਦਿੱਤਾ ਗਿਆ ਹੈ। ਹਾਲਾਂਕਿ ਉਹ ਦਾਅਵਾ ਕਰਦਾ ਹੈ ਕਿ ਉਸਨੇ ਕੋਈ ਗਲਤ ਕੰਮ ਨਹੀਂ ਕੀਤਾ। ਅਰਸ਼ਦੀਪ ਕਹਿੰਦਾ ਹੈ, ਜੇ ਸਰਕਾਰ ਸਾਬਤ ਕਰ ਦੇਵੇ ਕਿ ਮੈਂ ਗਲਤ ਹਾਂ ਤਾਂ ਮੈਂ ਤੁਰੰਤ Canada ਛੱਡਣ ਦੇ ਲਈ ਤਿਆਰ ਹਾਂ, ਪਰ ਮੇਰੇ ਦਸਤਾਵੇਜ਼ਾਂ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਦੇ ਤਹਿਤ ਰੱਦ ਹੋਏ ਉਮੀਦਵਾਰ ਅਮਰਿੰਦਰ ਦੇ ਹਾਲਾਤ ਵੀ ਚਿੰਤਾਜਨਕ ਬਣੇ ਹੋਏ ਨੇ। ਉਸ ਦਾ ਵਰਕ ਪਰਮਿਟ ਜਲਦ ਹੀ ਖਤਮ ਹੋਣ ਵਾਲਾ ਹੈ ਅਤੇ ਭਵਿੱਖ ਅੰਧਕਾਰ ਦੇ ਵਿੱਚ ਦਿਸ ਰਿਹਾ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਜੇ ਕੋਈ ਵਿਅਕਤੀ Canada ਵਿੱਚ ਪੱਕੇ ਤੌਰ ਤੇ ਵਸਣਾ ਚਾਹੁੰਦਾ ਹੈ ਤਾਂ ਇਮੀਗ੍ਰੇਸ਼ਨ ਸਟੇਟਸ ਨੂੰ ਕਾਇਮ ਰੱਖਣਾ ਸਭ ਤੋਂ ਜ਼ਰੂਰੀ ਹੈ। ਛੋਟੀ ਜਿਹੀ ਲਾਪਰਵਾਹੀ ਵੀ ਵੱਡੀ ਮੁਸੀਬਤ ਬਣ ਸਕਦੀ ਹੈ। ਹਾਲਾਤ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਸਿਰਫ ਦੋ ਹਜ਼ਾਰ ਚਾਰ ਸੌ ਪਚਾਸੀ ਸਟੱਡੀ ਵੀਜ਼ੇ ਜਾਰੀ ਹੋਏ, ਜਦਕਿ ਸਿਰਫ ਦੋ ਸਾਲਾਂ ਪਹਿਲਾਂ ਹੀ ਇਹ ਗਿਣਤੀ ਨੱਬੇ ਹਜ਼ਾਰ ਤੋਂ ਵੱਧ ਸੀ। ਇਮੀਗ੍ਰੇਸ਼ਨ ਵਕੀਲਾਂ ਦੇ ਦਫ਼ਤਰਾਂ ਦੇ ਵਿੱਚ ਹੁਣ ਪਹਿਲਾਂ ਵਰਗੀ ਭੀੜ ਵੀ ਨਹੀਂ ਰਹੀ ਅਤੇ Canada ਵਿੱਚ ਪੜ੍ਹਾਈ ਕਰਨ ਦੇ ਚਾਹਵਾਨ ਵਿਦਿਆਰਥੀਆਂ ਦੀ ਗਿਣਤੀ ਲਗਭਗ ਅੱਧੀ ਰਹਿ ਗਈ ਹੈ। ਸਰਕਾਰੀ ਅੰਕੜੇ ਦੇ ਮੁਤਾਬਕ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਲੱਖ ਅਠਾਨਵੇਂ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ Canada ਵਿੱਚ ਮੌਜੂਦ ਸਨ, ਜਦਕਿ ਪਿਛਲੇ ਸਾਲ ਇਹ ਗਿਣਤੀ ਘਟ ਕੇ ਚਾਰ ਲੱਖ ਚੁਹੱਤਰ ਹਜ਼ਾਰ ਰਹਿ ਗਈ, ਅਰਥਾਤ ਲਗਭਗ ਸਵਾ ਲੱਖ ਵਿਦਿਆਰਥੀਆਂ ਦੀ ਕਮੀ ਦਰਜ ਕੀਤੀ ਗਈ ਹੈ। ਹਾਲਾਂਕਿ ਦੂਜੇ ਪਾਸੇ ਵਰਕ ਪਰਮਿਟ ਹੋਲਡਰਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੌਦਾਂ ਲੱਖ ਇਕਾਹਠ ਹਜ਼ਾਰ ਲੋਕ ਪਰਮਿਟ ਉੱਤੇ ਸਨ, ਜੋ ਪਿਛਲੇ ਸਾਲ ਵੱਧ ਕੇ ਚੌਦਾਂ ਲੱਖ ਇਕਾਨਵੇਂ ਹਜ਼ਾਰ ਹੋ ਗਏ। ਮਾਹਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ Canada ਦੀ ਇਮੀਗ੍ਰੇਸ਼ਨ ਨੀਤੀ ਹੋਰ ਵੀ ਸਖਤ ਹੋ ਸਕਦੀ ਹੈ ਅਤੇ ਵਿਦਿਆਰਥੀਆਂ ਤੇ ਵਰਕਰਾਂ ਨੂੰ ਹੋਰ ਕਦਮ ਸੋਚ ਸਮਝ ਕੇ ਚੁੱਕਣ ਦੀ ਲੋੜ ਹੈ। Canada ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਹਾਲਾਤ ਦਿਨੋ ਦਿਨ ਗੰਭੀਰ ਹੁੰਦੇ ਜਾ ਰਹੇ ਨੇ। ਤਾਜ਼ਾ ਰਿਪੋਰਟਾਂ ਦੇ ਮੁਤਾਬਕ ਇਸ ਸਮੇਂ Canada ਵਿੱਚ ਚਾਲੀ ਲੱਖ ਤੋਂ ਵੱਧ Temporary Residents ਐਸੇ ਨੇ ਜਿਨ੍ਹਾਂ ਦੇ ਵੀਜ਼ੇ ਜਾਂ ਵਰਕ ਪਰਮਿਟ ਖਤਮ ਹੋਣ ਦੇ ਕਗਾਰ ਉੱਤੇ ਨੇ। ਇੱਕ ਪਾਸੇ ਸਰਕਾਰ ਦੇ ਵੱਲੋਂ ਲਗਭਗ ਇੱਕ ਲੱਖ ਸਤੱਤਰ ਹਜ਼ਾਰ ਲੋਕਾਂ ਨੂੰ ਪਰਮਾਨੈਂਟ ਰਿਹਾਇਸ਼ ਯਾਨੀ ਕਿ ਪੀਆਰ ਮਿਲੀ ਹੈ, ਦੂਜੇ ਪਾਸੇ ਹਜ਼ਾਰਾਂ ਪੰਜਾਬੀ ਅਜਿਹੇ ਵੀ ਹਨ ਜੋ ਅੱਜ ਰੋਟੀ ਤੱਕ ਲਈ ਮੁਹਤਾਜ ਹੋ ਚੁੱਕੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਨੇ ਅਤੇ ਜੋ ਕਾਨੂੰਨੀ ਤੌਰ ਉੱਤੇ ਕੰਮ ਨਹੀਂ ਕਰ ਸਕਦੇ। ਟੋਰਾਂਟੋ ਦੇ ਵਿੱਚ ਰਹਿਣ ਵਾਲਾ ਅਰਸ਼ਦੀਪ ਵੀ ਇਹਨਾਂ ਦੇ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਅਰਸ਼ਦੀਪ ਦੱਸਦਾ ਹੈ ਕਿ ਮਹਿੰਗੇ ਸ਼ਹਿਰ ਦੇ ਵਿੱਚ ਕਿਰਾਇਆ, ਖਾਣ ਪੀਣ ਅਤੇ ਹੋਰ ਖਰਚੇ ਝੱਲਣੇ ਉਸ ਲਈ ਮੁਸ਼ਕਲ ਹੋ ਚੁੱਕੇ ਨੇ। ਉਸ ਦਾ ਕਹਿਣਾ ਹੈ ਕਿ ਉਸ ਦੀ ਅਰਜ਼ੀ ਨੂੰ ਫਰਾਡ ਦੇ ਦੋਸ਼ਾਂ ਹੇਠ ਰੱਦ ਕਰ ਦਿੱਤਾ ਗਿਆ ਹੈ। ਹਾਲਾਂਕਿ ਉਹ ਦਾਅਵਾ ਕਰਦਾ ਹੈ ਕਿ ਉਸਨੇ ਕੋਈ ਗਲਤ ਕੰਮ ਨਹੀਂ ਕੀਤਾ। ਅਰਸ਼ਦੀਪ ਕਹਿੰਦਾ ਹੈ, ਜੇ ਸਰਕਾਰ ਸਾਬਤ ਕਰ ਦੇਵੇ ਕਿ ਮੈਂ ਗਲਤ ਹਾਂ ਤਾਂ ਮੈਂ ਤੁਰੰਤ Canada ਛੱਡਣ ਦੇ ਲਈ ਤਿਆਰ ਹਾਂ, ਪਰ ਮੇਰੇ ਦਸਤਾਵੇਜ਼ਾਂ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਦੇ ਤਹਿਤ ਰੱਦ ਹੋਏ ਉਮੀਦਵਾਰ ਅਮਰਿੰਦਰ ਦੇ ਹਾਲਾਤ ਵੀ ਚਿੰਤਾਜਨਕ ਬਣੇ ਹੋਏ ਨੇ। ਉਸ ਦਾ ਵਰਕ ਪਰਮਿਟ ਜਲਦ ਹੀ ਖਤਮ ਹੋਣ ਵਾਲਾ ਹੈ ਅਤੇ ਭਵਿੱਖ ਅੰਧਕਾਰ ਦੇ ਵਿੱਚ ਦਿਸ ਰਿਹਾ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਜੇ ਕੋਈ ਵਿਅਕਤੀ Canada ਵਿੱਚ ਪੱਕੇ ਤੌਰ ਤੇ ਵਸਣਾ ਚਾਹੁੰਦਾ ਹੈ ਤਾਂ ਇਮੀਗ੍ਰੇਸ਼ਨ ਸਟੇਟਸ ਨੂੰ ਕਾਇਮ ਰੱਖਣਾ ਸਭ ਤੋਂ ਜ਼ਰੂਰੀ ਹੈ। ਛੋਟੀ ਜਿਹੀ ਲਾਪਰਵਾਹੀ ਵੀ ਵੱਡੀ ਮੁਸੀਬਤ ਬਣ ਸਕਦੀ ਹੈ। ਹਾਲਾਤ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਸਿਰਫ ਦੋ ਹਜ਼ਾਰ ਚਾਰ ਸੌ ਪਚਾਸੀ ਸਟੱਡੀ ਵੀਜ਼ੇ ਜਾਰੀ ਹੋਏ, ਜਦਕਿ ਸਿਰਫ ਦੋ ਸਾਲਾਂ ਪਹਿਲਾਂ ਹੀ ਇਹ ਗਿਣਤੀ ਨੱਬੇ ਹਜ਼ਾਰ ਤੋਂ ਵੱਧ ਸੀ। ਇਮੀਗ੍ਰੇਸ਼ਨ ਵਕੀਲਾਂ ਦੇ ਦਫ਼ਤਰਾਂ ਦੇ ਵਿੱਚ ਹੁਣ ਪਹਿਲਾਂ ਵਰਗੀ ਭੀੜ ਵੀ ਨਹੀਂ ਰਹੀ ਅਤੇ Canada ਵਿੱਚ ਪੜ੍ਹਾਈ ਕਰਨ ਦੇ ਚਾਹਵਾਨ ਵਿਦਿਆਰਥੀਆਂ ਦੀ ਗਿਣਤੀ ਲਗਭਗ ਅੱਧੀ ਰਹਿ ਗਈ ਹੈ। ਸਰਕਾਰੀ ਅੰਕੜੇ ਦੇ ਮੁਤਾਬਕ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਲੱਖ ਅਠਾਨਵੇਂ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ Canada ਵਿੱਚ ਮੌਜੂਦ ਸਨ, ਜਦਕਿ ਪਿਛਲੇ ਸਾਲ ਇਹ ਗਿਣਤੀ ਘਟ ਕੇ ਚਾਰ ਲੱਖ ਚੁਹੱਤਰ ਹਜ਼ਾਰ ਰਹਿ ਗਈ, ਅਰਥਾਤ ਲਗਭਗ ਸਵਾ ਲੱਖ ਵਿਦਿਆਰਥੀਆਂ ਦੀ ਕਮੀ ਦਰਜ ਕੀਤੀ ਗਈ ਹੈ। ਹਾਲਾਂਕਿ ਦੂਜੇ ਪਾਸੇ ਵਰਕ ਪਰਮਿਟ ਹੋਲਡਰਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੌਦਾਂ ਲੱਖ ਇਕਾਹਠ ਹਜ਼ਾਰ ਲੋਕ ਪਰਮਿਟ ਉੱਤੇ ਸਨ, ਜੋ ਪਿਛਲੇ ਸਾਲ ਵੱਧ ਕੇ ਚੌਦਾਂ ਲੱਖ ਇਕਾਨਵੇਂ ਹਜ਼ਾਰ ਹੋ ਗਏ। ਮਾਹਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ Canada ਦੀ ਇਮੀਗ੍ਰੇਸ਼ਨ ਨੀਤੀ ਹੋਰ ਵੀ ਸਖਤ ਹੋ ਸਕਦੀ ਹੈ ਅਤੇ ਵਿਦਿਆਰਥੀਆਂ ਤੇ ਵਰਕਰਾਂ ਨੂੰ ਹੋਰ ਕਦਮ ਸੋਚ ਸਮਝ ਕੇ ਚੁੱਕਣ ਦੀ ਲੋੜ ਹੈ। Canada ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਹਾਲਾਤ ਦਿਨੋ-ਦਿਨ ਗੰਭੀਰ ਹੁੰਦੇ ਜਾ ਰਹੇ ਨੇ। ਤਾਜ਼ਾ ਰਿਪੋਰਟਾਂ ਦੇ ਮੁਤਾਬਕ ਇਸ ਸਮੇਂ Canada ਵਿੱਚ ਚਾਲੀ ਲੱਖ ਤੋਂ ਵੱਧ Temporary Residents ਐਸੇ ਨੇ ਜਿਨ੍ਹਾਂ ਦੇ ਵੀਜ਼ੇ ਜਾਂ ਵਰਕ ਪਰਮਿਟ ਖਤਮ ਹੋਣ ਦੇ ਕਗਾਰ ਉੱਤੇ ਨੇ। ਇੱਕ ਪਾਸੇ ਸਰਕਾਰ ਦੇ ਵੱਲੋਂ ਲਗਭਗ ਇੱਕ ਲੱਖ ਸਤੱਤਰ ਹਜ਼ਾਰ ਲੋਕਾਂ ਨੂੰ ਪਰਮਾਨੈਂਟ ਰਿਹਾਇਸ਼ ਯਾਨੀ ਕਿ ਪੀਆਰ ਮਿਲੀ ਹੈ, ਦੂਜੇ ਪਾਸੇ ਹਜ਼ਾਰਾਂ ਪੰਜਾਬੀ ਅਜਿਹੇ ਵੀ ਹਨ ਜੋ ਅੱਜ ਰੋਟੀ ਤੱਕ ਲਈ ਮੁਹਤਾਜ ਹੋ ਚੁੱਕੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਨੇ ਅਤੇ ਜੋ ਕਾਨੂੰਨੀ ਤੌਰ ਉੱਤੇ ਕੰਮ ਨਹੀਂ ਕਰ ਸਕਦੇ। ਟੋਰਾਂਟੋ ਦੇ ਵਿੱਚ ਰਹਿਣ ਵਾਲਾ ਅਰਸ਼ਦੀਪ ਵੀ ਇਹਨਾਂ ਦੇ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਅਰਸ਼ਦੀਪ ਦੱਸਦਾ ਹੈ ਕਿ ਮਹਿੰਗੇ ਸ਼ਹਿਰ ਦੇ ਵਿੱਚ ਕਿਰਾਇਆ, ਖਾਣ ਪੀਣ ਅਤੇ ਹੋਰ ਖਰਚੇ ਝੱਲਣੇ ਉਸ ਲਈ ਮੁਸ਼ਕਲ ਹੋ ਚੁੱਕੇ ਨੇ। ਉਸ ਦਾ ਕਹਿਣਾ ਹੈ ਕਿ ਉਸ ਦੀ ਅਰਜ਼ੀ ਨੂੰ ਫਰਾਡ ਦੇ ਦੋਸ਼ਾਂ ਹੇਠ ਰੱਦ ਕਰ ਦਿੱਤਾ ਗਿਆ ਹੈ। ਹਾਲਾਂਕਿ ਉਹ ਦਾਅਵਾ ਕਰਦਾ ਹੈ ਕਿ ਉਸਨੇ